ਕੀ ਭਾਰਤ ਦੀ ਚੋਣ ਪ੍ਰਣਾਲੀ ਦੇ ਵਿੱਚ ਕੋਈ ਵੱਡਾ ਬਦਲਾਅ ਹੋਣ ਜਾ ਰਿਹਾ ਹੈ? ਇਸ ਬਦਲਾਅ ਦੇ ਕੀ ਮਾਇਨੇ ਨੇ? ਕੀ ਇਹ ਲੋਕਤੰਤਰ ਤੇ ਕੋਈ ਨਵਾਂ ਹਮਲਾ ਹੋਵੇਗਾ ਜਾਂ ਫਿਰ ਸਾਰੇ ਮਸਲਿਆਂ ਦਾ ਹੱਲ ਹੋਵੇਗਾ? ਹੁਣ ਕੇਂਦਰ ਦੇ ਵੱਲੋਂ ਕੀ ਨਵਾਂ ਕੀਤਾ ਜਾ ਰਿਹਾ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਦੀ ਰਿਹਾਈ ਦਾ ਮੁੱਦਾ ਫਿਰ ਇੱਕ ਵਾਰ ਗਰਮਿਆ ਚੁੱਕਿਆ ਹੈ। ਕੀ ਐਮਪੀ ਅੰਮ੍ਰਿਤਪਾਲ ਸਿੰਘ ਰਿਹਾ ਹੋਣਗੇ ਜਾਂ ਨਹੀਂ? ਕਿਉਂ ਇਹ ਫਿਰ ਇੱਕ ਵਾਰ ਮੁੱਦਾ ਤੂਲ ਫੜਦਾ ਦਿਖਾਈ ਦੇ ਰਿਹਾ ਹੈ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੀ। ਅੱਜ ਵੱਖ-ਵੱਖ ਥਾਵਾਂ ਤੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਪ੍ਰਦਰਸ਼ਨ ਦੇ ਕੀ ਮਾਇਨੇ ਨੇ, ਕਿਹੜੀ ਧਿਰ ਨੂੰ ਇਸ ਦਾ ਨੁਕਸਾਨ ਹੋਵੇਗਾ, ਇਸ ਤੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਗ੍ਰਿਫਤਾਰ ਤੇ ਮੁਅੱਤਲ DIG Harcharan Singh Bhullar ਦੀ, ਜਿਨ੍ਹਾਂ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ। ਨਵਾਂ ਮੋੜ ਕੀ ਆ? ਕੀ ਭੁੱਲਰ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਘਟਣਗੀਆਂ? ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੈਂ ਸਭ ਤੋਂ ਪਹਿਲੀ ਖਬਰ ਇੱਕ ਰਾਸ਼ਟਰ ਇੱਕ ਚੋਣ ਦੀ ਲੈਣਾ ਚਾਹਾਂਗਾ। ਪਹਿਲਾਂ ਵੀ ਇਹ ਮੁੱਦਾ ਕਾਫੀ ਚਰਚਾ ਦੇ ਵਿੱਚ ਸੀ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਕੇਂਦਰ ਦੇ ਵੱਲੋਂ ਇਸ ਦੇ ਵਿੱਚ ਨਵਾਂ ਰੂਪ ਅਖਤਿਆਰ ਕੀਤਾ ਗਿਆ ਹੈ। ਸਮੇਂ-ਸਮੇਂ ਦੇ ਨਾਲ ਦੇਖਿਆ ਕਿ ਮੁੱਦਾ ਜ਼ਰੂਰ ਚਰਚਾ ਦੇ ਵਿੱਚ ਰਿਹਾ, ਕਿਉਂਕਿ ਵੱਖ-ਵੱਖ ਸਟੇਟਾਂ ਦੀ ਜੇਕਰ ਗੱਲ ਕਰੀਏ ਤਾਂ ਅਲੱਗ-ਅਲੱਗ ਸਮਿਆਂ ਤੇ ਚੋਣ ਹੁੰਦੀ ਰਹੀ ਆ ਤੇ ਇੱਕ ਨਵਾਂ ਜੋ ਤਰੀਕਾ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਇੱਕ ਰਾਸ਼ਟਰ ਇੱਕ ਚੋਣ ਦਾ, ਉਹ ਸੰਦਰਭ ਨੂੰ ਕਿਵੇਂ ਦੇਖਦੇ ਹੋ? ਕਿ ਇਹ ਵਾਕਈ ਹੀ ਸਾਰੇ ਮਸਲਿਆਂ ਦਾ ਹੱਲ ਹੋਵੇਗਾ ਜਾਂ ਫਿਰ ਇਹ ਲੋਕਤੰਤਰ ਤੇ ਕੋਈ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਹਮਲਾ ਕੀਤਾ ਜਾ ਰਿਹਾ? ਕਿਵੇਂ ਦੇਖਦੇ ਹੋ ਇਸ ਨੂੰ ਜੀ?
ਰਖੜਾ ਸਾਹਿਬ, ਅਗਰ ਵੇਖਿਆ ਜਾਏ ਤਾਂ ਇੱਕ ਰਾਸ਼ਟਰ ਇੱਕ ਚੋਣ ਕੇਂਦਰ ਦੀ ਭਾਜਪਾ ਸਰਕਾਰ ਦਾ ਇੱਕ ਡ੍ਰੀਮ ਪ੍ਰੋਜੈਕਟ ਹੈਗਾ।
ਜੀ।
2019 ਤੋਂ ਲੈ ਕੇ ਹੁਣ ਤੱਕ ਭਾਜਪਾ ਦੀ ਜਿਹੜੀ ਕੇਂਦਰ ਸਰਕਾਰ ਹੈਗੀ ਹੈ, ਸਮੇਂ-ਸਮੇਂ ਤੇ ਇਹਦੇ ਸੰਬੰਧੀ ਉਹਨਾਂ ਨੇ ਗੱਲਬਾਤ ਜਿਹੜੀ ਕੀਤੀ, ਇਸ ਮੁੱਦੇ ਨੂੰ ਉਹਨਾਂ ਨੇ ਉਠਾਇਆ ਹੈਗਾ। ਹੁਣ ਬੀਤੇ ਸਮੇਂ 'ਚ ਰਾਮਨਾਥ ਕੋਵਿੰਦ, ਜਿਹੜੇ ਭਾਰਤ ਦੇ ਸਾਬਕਾ ਰਾਸ਼ਟਰਪਤੀ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਜਿਹੜੀ ਬਣਾਈ ਗਈ ਸੀ। ਉਸ ਕਮੇਟੀ ਨੇ ਇੱਕ ਰਾਸ਼ਟਰ ਇੱਕ ਚੋਣ ਦੀ ਜਿਹੜੀ ਗੱਲਬਾਤ ਕੀਤੀ ਤਾਂ ਸਾਂਝੀ ਸੰਸਦ ਕਮੇਟੀ ਜਿਹੜੀ ਇੱਕ ਬਣਾਈ ਗਈ, ਜਿਹਦੇ ਵਿੱਚ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਮੈਂਬਰ ਵੀ ਸ਼ਾਮਲ ਨੇ। ਤਾਂ ਉਸ ਕਮੇਟੀ ਵੱਲੋਂ ਵੱਖ-ਵੱਖ ਰਾਇਆਂ ਜਿਹੜੀਆਂ ਸੀ ਵੱਖ-ਵੱਖ ਵਿਰੋਧੀ ਪਾਰਟੀਆਂ ਦੀਆਂ, ਉਹ ਰਾਏ, ਉਹਨਾਂ ਦੇ ਵਿਚਾਰ ਜਿਹੜੇ ਇਕੱਤਰ ਕੀਤੇ ਗਏ। ਹੁਣ ਦੁਬਾਰਾ ਜਿਹੜੀ ਆ ਉਸ ਕਮੇਟੀ ਦੀ ਜਿਹੜੀ ਮੀਟਿੰਗ ਜਿਹੜੀ ਹੋਈ ਆ ਔਰ ਉਹਦੇ ਵਿਚਕਾਰ ਇਸ ਗੱਲ ਨੂੰ ਰੱਖਿਆ ਗਿਆ ਕਿ ਇੱਕ ਰਾਸ਼ਟਰ ਇੱਕ ਚੋਣ ਜੇਕਰ ਭਾਰਤ ਵਿੱਚ ਲਾਗੂ ਹੋ ਜਾਂਦੀ ਆ ਤਾਂ ਉਸ ਦੇ ਨਾਲ ਬਹੁਤ ਜਿਹੜੇ ਆਰਥਿਕ ਸੁਧਾਰ ਵੀ ਹੋ ਸਕਦੇ ਆ ਤੇ ਪ੍ਰਸ਼ਾਸਨਿਕ ਪੱਧਰ ਤੇ ਵੀ ਜਿਹੜੇ ਹਾਲਾਤ ਜਿਹੜੇ ਉਹ ਸੁਧਰ ਜਾਣਗੇ। ਤੇ ਕਹਿੰਦੇ ਕਿ ਰਾਸ਼ਟਰਪਤੀ ਰਾਮਨਾਥ ਕੋਵਿੰਦ ਜਿਹੜੇ ਇਸ ਕਮੇਟੀ ਦੇ ਜਿਨ੍ਹਾਂ ਨੇ ਸਿਫਾਰਿਸ਼ ਕੀਤੀ ਸੀ, ਜਿਹੜੀ ਕਮੇਟੀ ਬਣਾਈ ਗਈ, ਤਾਂ ਉਹਨਾਂ ਨੇ ਵੀ ਕਿਹਾ ਕਿ ਜੇਕਰ ਇੱਕ ਰਾਸ਼ਟਰ ਇੱਕ ਚੋਣ ਭਾਰਤ ਵਿੱਚ ਇਹ ਲਾਗੂ ਕਰ ਦਿੱਤਾ ਜਾਂਦਾ ਆ ਤਾਂ ਇੱਕ ਵੱਡਾ ਗੇਮ ਚੇਂਜਰ ਇਹ ਹੋਵੇਗਾ, ਕਿਉਂਕਿ 1957 ਤੱਕ ਭਾਰਤ ਵਿੱਚ ਇਹ ਜਿਹੜਾ ਸਿਸਟਮ ਸੀ, ਸਾਰੇ ਰਾਜਾਂ ਦੇ ਵਿੱਚ ਤੇ ਕੇਂਦਰ ਦੇ ਵਿੱਚ ਇੱਕੋ ਸਮੇਂ ਜਿਹੜੀ ਚੋਣ ਜਿਹੜੀ ਹੁੰਦੀ ਰਹੀ ਹੈ। ਉਸ ਤੋਂ ਮਗਰ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਦੀਆਂ ਨੇ, ਉਹਨਾਂ ਨੇ ਆਪੋ ਆਪਣੀ ਵੇਤਨ ਜਾਂ ਆਪੋ ਆਪਣੀ ਸਹੂਲਤ ਦੇ ਅਨੁਸਾਰ ਉਹਨਾਂ ਨੇ ਇਸ ਨੂੰ ਚੇਂਜ ਜਿਹੜਾ ਕੀਤਾ। ਹੁਣ ਇਹ ਦੁਬਾਰਾ ਇਹ ਮੁੱਦਾ ਜਿਹੜਾ ਉਹ ਉੱਠਿਆ ਹੈਗਾ। ਹੁਣ ਬੀਤੇ ਦਿਨ ਜਿਹੜੀ ਮੀਟਿੰਗ ਜਿਹੜੀ ਹੋਈ ਆ ਜੇਪੀਪੀ ਦੀ ਜਿਹੜੀ, ਉਹਦੇ ਵਿੱਚ ਸ਼ਾਮਲ ਹੋਏ ਨੇ ਜਿਹੜੇ ਆਪਣੇ ਟੋਟਲ ਮੈਂਬਰ ਸਨ, ਔਰ ਨਾਲ ਹੀ ਨਾਲ ਜਿਹੜੇ ਵਿੱਤੀ ਆਯੋਗ ਦੇ ਚੇਅਰਮੈਨ ਨੇ ਉਹ ਵੀ ਇਹਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਔਰ ਉਹਨਾਂ ਨੇ ਵੀ ਇਹਦੇ ਸੰਬੰਧੀ ਜਿਹੜੀਆਂ ਸਿਫਾਰਸ਼ਾਂ ਜਿਹੜੀਆਂ ਨੇ ਇਸ ਕਮੇਟੀ ਵੱਲੋਂ, ਜਿਹੜੀ ਰਾਮਨਾਥ ਕੋਵਿੰਦ ਦੀ ਕਮੇਟੀ ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਕਮੇਟੀ ਜਿਹੜੀ ਬਣਦੀ ਹੈਗੀ, ਤਾਂ ਉਹ ਸਿਫਾਰਸ਼ਾਂ ਦੇ ਸੰਬੰਧ ਵਿੱਚ ਉਹਨਾਂ ਨੇ ਆਪਣੀ ਗੱਲ ਜਿਹੜੀ ਉਠਾਈ ਹੈ। ਇਹ ਜਦੋਂ ਬੀਤੇ ਦਿਨਾਂ ਵਿੱਚ 2024 ਦੇ ਵਿੱਚ ਵੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਗੱਲ ਚੱਲੀ ਸੀ ਤਾਂ ਉਸ ਵਕਤ ਵੀ ਇਹ ਮੁੱਦਾ ਜਿਹੜਾ ਕਾਫੀ ਗਰਮਾਇਆ ਸੀ। ਦੋ ਬਿੱਲ ਇਹਦੇ ਸੰਬੰਧੀ ਜਿਹੜੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਬਿੱਲ ਜਿਹੜਾ ਪਾਸ ਕਰ ਦਿੱਤਾ ਚੁੱਕਾ ਜਿਹੜਾ ਹੈਗਾ, ਤਾਂ ਉਦੋਂ ਇਹ ਗੱਲ ਹੋਈ ਸੀ ਕਿ 2029 ਦੀ ਜਿਹੜੀ ਚੋਣ ਜਿਹੜੀ ਹੋਊਗੀ ਲੋਕ ਸਭਾ ਦੀ, ਤਾਂ ਹੋ ਸਕਦਾ ਕਿ ਸਾਰੇ ਭਾਰਤ ਵਿੱਚ ਉਸ ਸਮੇਂ ਇਹ ਵੱਖ-ਵੱਖ ਰਾਜਾਂ ਤੇ ਵੱਖ-ਵੱਖ ਜਿਹੜੇ ਮਾਫ ਕਰਨਾ ਲੋਕ ਸਭਾ ਦੇ ਵਿੱਚ ਇੱਕੋ ਸਮੇਂ ਜਿਹੜੀਆਂ ਚੋਣਾਂ ਜਿਹੜੀਆਂ ਹੋਣ। ਪਰ ਕੁਝ ਵਿਰੋਧੀ ਪਾਰਟੀਆਂ ਨੇ ਇਸ ਮੁੱਦੇ ਤੇ ਇਤਰਾਜ਼ ਵੀ ਉਠਾਏ ਕਿ ਜਿਸ ਤਰੀਕੇ ਨਾਲ ਤੁਸੀਂ ਆਪਣੀ ਭੂਮਿਕਾ ਚੱਕਿਆ ਕਿ ਲੋਕਤੰਤਰ ਤੇ ਇਹ ਹਮਲਾ ਹੈਗਾ ਜਾਂ ਬਹੁਤ ਕੁਝ ਇਸ ਤਰ੍ਹਾਂ ਦੇ ਜਿਹੜੀਆਂ ਸ਼ੰਕੇ ਜਿਹੜੇ ਨੇ ਉਹ ਇਹਦੇ ਸੰਬੰਧੀ ਜਿਹੜੇ ਉਹ ਸਮੇਂ-ਸਮੇਂ ਤੇ ਆਉਂਦੇ ਰਹੇ ਨੇ। ਖੈਰ, ਇਹ ਗੱਲ ਤਾਂ ਅਲੱਗ ਆ ਕਿ ਹੁਣ ਜਿਹੜੀ ਕੱਲ੍ਹ ਮੀਟਿੰਗ ਹੋਈ ਆ ਉਹਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਕਾਫੀ ਗੰਭੀਰਤਾ ਦੇ ਨਾਲ ਜਿਹੜੀ ਵਿਚਾਰ ਚਰਚਾ ਹੋਈ ਆ। ਵਿੱਤੀ ਆਯੋਗ ਦੇ ਜਿਹੜੇ ਚੇਅਰਮੈਨ ਨੇ ਮਹੇਸ਼ਵਰੀ ਸਾਹਿਬ, ਉਹ ਵੀ ਇਹਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਇੰਨੀ ਗੱਲ ਕਹੀ ਕਿ ਚੋਣ ਕਮਿਸ਼ਨ ਨੂੰ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਗਈਆਂ ਉਹਦੇ ਵਿੱਚ ਜਿਹੜੀਆਂ ਕੁਝ ਕਮੀਆਂ ਨੇ ਉਹਨਾਂ ਨੂੰ ਦੂਰ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈਗਾ। ਸੋ ਕਹਿਣ ਦਾ ਅਰਥ ਇਹ ਹੈ ਕਿ ਇੱਕ ਰਾਸ਼ਟਰ ਇੱਕ ਚੋਣ ਨੂੰ ਲੈ ਕੇ ਭਾਰਤ ਸਰਕਾਰ ਜਿਹੜੀ ਹੈ, ਮੌਜੂਦਾ ਭਾਰਤ ਸਰਕਾਰ ਪੂਰਨ ਤੌਰ ਤੇ ਤਤਪਰ ਆ ਕਿ ਉਹਨਾਂ ਦਾ ਮੇਨ ਮੁੱਦਾ ਇਹ ਹੈ ਕਿ ਦੇਸ਼ ਵਿੱਚ ਇੱਕੋ ਸਮੇਂ ਜਿਹੜੀਆਂ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ।
ਜੀ
ਔਰ ਬਕਾਇਦਾ ਤੌਰ ਤੇ ਰਾਮਨਾਥ ਕੋਵਿੰਦ ਜਿਹੜੇ ਭਾਰਤ ਦੇ ਸਾਬਕਾ ਰਾਸ਼ਟਰਪਤੀ ਨੇ, ਉਹਨਾਂ ਨੇ ਵੀ ਆਪਣੀ ਰਿਪੋਰਟ ਜਿਹਦੇ ਵਿੱਚ ਇਹਦੀਆਂ ਗੱਲਾਂ ਬਹੁਤ ਕੀਤੀਆਂ ਸੀ। ਤਾਂ ਰਿਪੋਰਟ ਜਿਹੜੀ ਹੈਗੀ ਆ ਉਹ ਮੌਜੂਦਾ ਰਾਸ਼ਟਰਪਤੀ ਹੋਣਾਂ ਨੂੰ ਵੀ ਸਾਬਿਤ ਜਿਹੜੀ ਉਹ ਕੀਤੀ ਜਾ ਚੁੱਕੀ ਹੈਗੀ ਆ। ਤਾਂ ਹੁਣ ਦੇਖਣਾ ਆ ਕਿ ਇਹਦੇ ਸੰਬੰਧੀ ਵਿਰੋਧੀ ਪਾਰਟੀਆਂ ਦਾ ਤਰਕ ਕੀ ਆ, ਕਿਉਂਕਿ ਦੇਖੋ ਵਿਰੋਧੀ ਪਾਰਟੀਆਂ ਨੇ ਤਾਂ ਇਸ ਮੁੱਦੇ ਤੇ ਸਰਕਾਰ ਦੇ ਕਿਸੇ ਵੀ ਫੈਸਲੇ ਤੇ ਉਹਨਾਂ ਦਾ ਕਿੰਤੂ ਪਰੰਤੂ ਜਿਹੜਾ ਉਹ ਕਰਨਾ ਹੀ ਹੁੰਦਾ, ਆਮ ਤੌਰ ਤੇ ਰੂਟੀਨ ਜਿਹੜੀ ਹੁੰਦੀ ਹੈ। ਤੇ ਜਿਹੜੀ ਕਮੇਟੀ ਬਣਾਈ ਗਈ ਸੀ, ਮੈਨੂੰ ਹੁਣ ਠੀਕ ਤਰੀਕੇ ਨਾਲ ਯਾਦ ਨਹੀਂ, ਸਿੱਧੂ ਸਾਹਿਬ ਨਾਲ ਆਪਾਂ ਬੜੀ ਚਰਚਾ ਕਰਦੇ ਰਹੇ ਕਿ ਉਸ ਕਮੇਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਸ਼ਾਮਲ ਸਨ, ਆਮ ਬੁੱਧੀਜੀਵੀ ਲੋਕਾਂ ਦੇ ਵਿਚਾਰ ਚਰਚਾ ਜਿਹੜੇ ਵਿਚਾਰ ਲਏ ਗਏ। ਸੋ ਕਹਿਣ ਦਾ ਅਰਥ ਹੈ ਕਿ ਬਹੁਤ ਕੁਝ ਇਦਾਂ ਦਾ ਬੀਤੇ ਸਮੇਂ ਦੇ ਵਿੱਚ ਇੱਕ ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਭਾਜਪਾ ਦੀ ਕੇਂਦਰ ਸਰਕਾਰ ਇਸ ਨੂੰ ਲੈ ਕੇ ਚੱਲਦੀ ਪਈ ਹੈ। ਵਿਰੋਧੀ ਪਾਰਟੀਆਂ ਦੇ ਆਪਣੇ ਤਰਕ ਨੇ, ਕੇਂਦਰ ਸਰਕਾਰ ਦੇ ਆਪਣੇ ਤਰਕ ਨੇ। ਹੁਣ ਉਹਨਾਂ ਤਰਕਾਂ ਦੇ ਆਧਾਰ ਤੇ ਦੇਖਣਾ ਹੋਊਗਾ ਕਿ ਜੇਕਰ ਵਾਕਿਆ ਹੀ ਇੱਕ ਰਾਸ਼ਟਰ ਇੱਕ ਚੋਣ ਭਾਰਤ ਵਿੱਚ ਲਾਗੂ ਹੋ ਜਾਂਦੀ ਆ ਤਾਂ ਇਸ ਦਾ ਭਵਿੱਖ ਦੇ ਵਿੱਚ ਇਸ ਦਾ ਰਾਜਨੀਤੀ ਤੇ ਕੀ ਅਸਰ ਪਊਗਾ, ਇਹ ਤਾਂ ਆਉਣ ਵਾਲਾ ਜਿਹੜਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀ ਕਮੇਟੀ ਆ ਉਹ ਇਸ ਨੂੰ ਬੜੇ ਵੱਡੇ ਆਰਥਿਕ ਸੁਧਾਰਾਂ ਦੇ ਰੂਪ ਦੇ ਵਿੱਚ ਤੇ ਬੜੇ ਵੱਡੇ ਪ੍ਰਸ਼ਾਸਨਿਕ ਸੁਧਾਰਾਂ ਦੇ ਰੂਪ ਦੇ ਵਿੱਚ ਲੈ ਰਹੀ ਆ ਤੇ ਇਸ ਗੱਲ ਨੂੰ ਲੈ ਕੇ ਉਹ ਤਤਪਰ ਨੇ ਕਿ ਕਿਸੇ ਤਰੀਕੇ ਨਾਲ ਲੋਕ ਆ ਜਿਹੜਾ ਸੰਸਦ ਰੋਜ਼ ਦਾ ਜਿਹੜਾ ਇਜਲਾਸ ਜਿਹੜਾ ਚੱਲਦਾ ਪਿਆ, ਇਸ ਦੇ ਵਿੱਚ ਇਸ ਮੁੱਦੇ ਨੂੰ, ਇਸ ਬਿੱਲ ਨੂੰ ਜਿਹੜਾ ਲਿਆਂਦਾ ਜਾ ਸਕੇ। ਬਾਕੀ ਦੇਖੋ ਅਗਲੇ ਦਿਨਾਂ 'ਚ ਇਸ ਜਿਹੜੀ ਸਥਿਤੀ ਆ ਉਹ ਕਿਸ ਤਰੀਕੇ ਨਾਲ ਸਾਫ਼ ਹੁੰਦੀ ਹੈਗੀ।
ਜੀ ਅਣਖੀ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਦਲੀਲਾਂ ਇਹ ਦਿੱਤੀਆਂ ਗਈਆਂ ਨੇ ਕਿ ਇਹ ਆਰਥਿਕ ਤੇ ਪ੍ਰਸ਼ਾਸਨਿਕ ਸੁਧਾਰ ਦੇ ਲਈ ਫਾਇਦੇਮੰਦ ਹੋਵੇਗਾ, ਕਿ ਵਾਕਈ ਹੀ ਇਸ ਨੂੰ ਉਸ ਸੰਦਰਭ ਦੇ ਵਿੱਚ ਹੀ ਦੇਖਿਆ ਜਾ ਰਿਹਾ ਹੈ, ਉਸੇ ਸੰਦਰਭ ਦੇ ਵਿੱਚ ਤਿਆਰ ਕੀਤਾ ਜਾ ਰਿਹਾ, ਜਾਂ ਇਸ ਪਿੱਛੇ ਕੇਂਦਰ ਦੀ ਕੋਈ ਹੋਰ ਚਾਲ ਹੈ ਜੀ?
ਦੇਖੋ ਰਖੜਾ ਜੀ, ਅਗਰ ਸਧਾਰਨ ਰੂਪ ਦੇ ਵਿੱਚ ਵੇਖਿਆ ਜਾਵੇ ਤਾਂ ਤੁਸੀਂ ਦੇਖ ਲਓ ਕਿ ਦੇਸ਼ ਦੇ ਵਿੱਚ ਹਰ ਸਮੇਂ ਚੋਣਾਂ ਦਾ ਮਾਹੌਲ ਜਿਹੜਾ ਬਣਿਆ ਹੀ ਰਹਿੰਦਾ।
ਜੀ।
ਕਦੇ ਯੂਪੀ 'ਚ ਚੋਣਾਂ ਹੋ ਰਹੀਆਂ ਹੁੰਦੀਆਂ, ਕਦੇ ਹਿਮਾਚਲ 'ਚ ਹੋ ਰਹੀਆਂ ਹੁੰਦੀਆਂ, ਕਦੇ ਕਰਨਾਟਕਾ 'ਚ, ਕਿਤੇ ਤਾਮਿਲਨਾਡੂ 'ਚ, ਹਰ ਸਾਲ ਕਿਤੇ ਨਾ ਕਿਤੇ ਚੋਣਾਂ ਜਿਹੜੀਆਂ ਹੁੰਦੀਆਂ ਨੇ।
ਬਿਲਕੁਲ
ਜਿਮਨੀ ਚੋਣਾਂ ਵੀ ਤੁਸੀਂ ਦੇਖ ਲਓ ਕਿ ਪੰਜਾਬ ਦੇ ਵਿੱਚ ਵੀ ਜਿਮਨੀ ਚੋਣਾਂ ਹਰ 6 ਮਹੀਨੇ ਬਾਅਦ ਚੋਣਾਂ ਜਿਹੜੀਆਂ ਹੋ ਰਹੀਆਂ ਨੇ। ਤਾਂ ਉਹਦੇ ਨਾਲ ਤੁਸੀਂ ਦੇਖ ਲਓ ਕਿ ਜਦੋਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਥਾਵਾਂ ਤੇ ਚੋਣਾਂ ਹੋਣਗੀਆਂ ਤਾਂ ਕੁਦਰਤੀ ਤੌਰ ਤੇ ਪੈਰਾਮਿਲਟਰੀ ਫੋਰਸਸ ਦਾ ਜਾਣ ਦਾ ਖਰਚਾ, ਦੂਜੇ ਪਾਸੇ ਜਿਹੜੇ ਐਡਮਿਨਿਸਟ੍ਰੇਟਿਵ ਅਧਿਕਾਰੀ ਨੇ ਉਹਨਾਂ ਦਾ ਖਰਚਾ ਤਾਂ ਪੈਂਦਾ, ਆਰਥਿਕ ਸੁਧਾਰ ਤਾਂ ਜ਼ਰੂਰ ਪ੍ਰਭਾਵਿਤ ਜਿਹੜੇ ਹੁੰਦੇ ਨੇ, ਇਹਦੇ 'ਚ ਤਾਂ ਕੋਈ ਦੋ ਰਾਇ ਨਹੀਂ।
ਬਿਲਕੁਲ
ਤੇ ਜੇਕਰ ਇੱਕ ਰਾਸ਼ਟਰ ਇੱਕ ਚੋਣ ਨੀਤੀ ਲਾਗੂ ਕਰ ਦਿੱਤੀ ਜਾਂਦੀ ਤਾਂ ਸਮੁੱਚੇ ਦੇਸ਼ ਦੇ ਅੰਦਰ ਇੱਕੋ ਸਮੇਂ ਹੀ ਇਹ ਜਿਹੜਾ ਸਿਸਟਮ ਆ, ਇਹ ਪ੍ਰੋਸੈਸ ਜਿਹੜਾ ਇਹ ਅਡਾਪਟ ਹੋਊਗਾ, ਤਾਂ ਕੁਦਰਤੀ ਤੌਰ ਤੇ ਇਕਨੋਮਿਕ ਕੰਡੀਸ਼ਨ ਜਿਹੜੀ ਆ, ਜਿਹੜੀ ਇਹਨਾਂ ਹਾਲਾਤਾਂ ਦੇ ਕਰਕੇ ਰੋਜ਼ ਚੋਣਾਂ ਹੋਣੀਆਂ, ਉਹਦੇ ਕਰਕੇ ਜਿਹੜੀ ਪ੍ਰਭਾਵਿਤ ਹੁੰਦੀ ਉਹਦੇ ਵਿੱਚ ਫਰਕ ਤਾਂ ਪਵੇਗਾ। ਪਰ ਉਹਦੇ ਨਾਲ ਦੂਸਰੇ ਪਾਸੇ ਇਹ ਸੀ ਕਿ ਕਈਆਂ ਵਿਅਕਤੀਆਂ ਨੇ ਜਾਂ ਕਈ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੇ ਇਹਦੇ ਸੰਬੰਧੀ ਆਵਾਜ਼ ਉਠਾਈ ਸੀ ਕਿ ਇਸ ਤਰੀਕੇ ਨਾਲ ਕਰਨਾ ਸੰਭਵ ਨਹੀਂ ਹੈਗਾ। ਮੈਂ ਪਹਿਲਾਂ ਹੀ ਗੱਲ ਕਰ ਚੁੱਕਾ, 1957 ਤੋਂ ਪਹਿਲਾਂ ਇਸੇ ਤਰੀਕੇ ਨਾਲ ਹੁੰਦਾ ਰਿਹਾ, ਪਰ ਉਹਨਾਂ ਦਾ ਤਰਕ ਆ ਕਿ ਇੰਨੇ ਵੱਡੇ ਵਿਸ਼ਾਲ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਇੱਕੋ ਦਿਨ ਇੱਕੋ ਚੋਣਾਂ ਕਰਾਉਣੀਆਂ ਇੰਨਾ ਸੌਖਾ ਜਿਹੜਾ ਨਹੀਂ ਹੈਗਾ।
ਜੀ
ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਅੱਜ ਕੇਂਦਰ ਦੀ ਭਾਜਪਾ ਸਰਕਾਰ ਇਸ ਮੁੱਦੇ ਨੂੰ ਜਾਂ ਇਸ ਨੂੰ ਲਾਗੂ ਕਰਦੀ ਹੈ ਤਾਂ ਫਿਰ ਵੀ 2035 ਜਾਂ 2038 ਤੱਕ ਜਾ ਕੇ ਇਹ ਸਿਸਟਮ ਜਿਹੜਾ ਉਹ ਲਾਗੂ ਹੋਏਗਾ। ਇਹ ਪੁਰਾਣੇ ਸਮੇਂ 'ਚ ਉਹਨਾਂ ਦੇ ਇਹ ਤਰਕ ਸੀ। ਬਾਕੀ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਦੇਸ਼ ਦੇ ਅੰਦਰ ਜਦੋਂ ਤੁਸੀਂ ਹਰ ਮਹੀਨੇ ਪੰਜਾਬ 'ਚ ਤੁਸੀਂ ਦੇਖ ਲਓ ਕਿ ਪੰਜਾਬ ਵਿੱਚ ਪਿਛਲੇ ਇਹ ਅਹਿਮ ਸਰਕਾਰ ਹੈ ਜਿਹਦੇ ਵਿੱਚ ਜਿੰਨੀ ਜਿਮਨੀ ਚੋਣਾਂ ਹੋਈਆਂ, ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ ਤਾਂ ਉੱਥੇ ਵੀ ਚੋਣ ਜਾਬਤਾ ਲੱਗਾ, ਤਾਂ ਕੁਦਰਤੀ ਤੌਰ ਤੇ ਵਿਕਾਸ ਕਾਰਜ ਪ੍ਰਭਾਵਿਤ ਹੁੰਦੇ ਆ, ਖਰਚਾ ਹੁੰਦਾ, ਇਹ ਤਾਂ ਬਹੁਤ ਕੁਝ ਹੁੰਦਾ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਕੇਂਦਰ ਸਰਕਾਰ ਦਾ ਇਹ ਤਰਕ ਤਾਂ ਸਮਝ ਆਉਂਦਾ ਕਿ ਹਾਂ ਵੀ ਜੇਕਰ ਇਸ ਤਰੀਕੇ ਨਾਲ ਕਰ ਦਿੱਤਾ ਜਾਵੇ ਤਾਂ ਇਕਨੋਮਿਕ ਕੰਡੀਸ਼ਨ ਜਿਹੜੀ ਆ ਉਹ ਬੈਟਰ ਹੋ ਸਕਦੀ ਆ।
ਬਾਕੀ ਇਹਦੇ ਨਾਲ ਕਈ ਹੋਰ ਤਰੀਕੇ ਦੀਆਂ ਸਮੱਸਿਆਵਾਂ ਵੀ ਨੇ। ਇਹ ਵੀ ਗੱਲ ਆਉਂਦੀ ਹੈ ਕਿ ਹਾਂ ਵੀ ਜੇਕਰ ਕੇਂਦਰ ਸਰਕਾਰ ਇਸ ਤਰ੍ਹਾਂ, ਤਾਂ ਕੇਂਦਰ ਵਿੱਚ ਜਿਹੜੀ ਸੱਤਾ ਵਿੱਚ ਪਾਰਟੀ ਹੋਊਗੀ ਉਹ ਆਪਣੇ ਹੱਕਾਂ ਜਾਂ ਹਿੱਤਾਂ ਨੂੰ ਆਪਣੇ ਤਰੀਕੇ ਨਾਲ ਵਰਤ ਸਕਦੀ ਹੈ। ਵਿਰੋਧੀ ਪਾਰਟੀਆਂ ਦਾ ਇਹ ਵੀ ਇੱਕ ਡਰ ਹੈਗਾ। ਸੋ ਇਹ ਤਾਂ ਨੈਗੇਟਿਵ ਔਰ ਪੋਜ਼ਿਟਿਵ ਰੱਖਣਾ ਜੀ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਹੀ ਹੁੰਦੇ ਆ।
ਜੀ
ਤਾਂ ਇਹ ਤਾਂ ਹੁਣ ਦੇਖਣਾ ਵੀ ਜਿਹੜੀ ਦੇਸ਼ ਦੀ ਇਸ ਵੇਲੇ ਸੱਤਾ ਵਿੱਚ ਪਾਰਟੀ ਹੈ ਜਾਂ ਕੇਂਦਰ ਸਰਕਾਰ ਆ, ਇਸ ਮੁੱਦੇ ਨੂੰ ਕਿਸ ਆਧਾਰ ਤੇ ਲਾਗੂ ਕਰਦੀ ਹੈ।
ਬਿਲਕੁਲ। ਤਾਂ ਬਿਲਕੁਲ ਅਣਖੀ ਸਰ, ਅਗਲੀ ਖਬਰ ਲੈ ਲੈਂਦੇ ਹਾਂ। ਐਮਪੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਫਿਰ ਇੱਕ ਵਾਰ ਚਰਚਾ ਦੇ ਵਿੱਚ ਹੈ, ਫਿਰ ਇੱਕ ਵਾਰ ਇਹ ਮੁੱਦਾ ਗਰਮਾਉਂਦਾ ਦਿਖਾਈ ਦੇ ਰਿਹਾ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਆਪਣੀ ਪੈਰੋਲ ਸੰਬੰਧੀ ਇੱਕ ਪਟੀਸ਼ਨ ਆ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਜਾਂਦੀ ਹੈ, ਜਿਸ ਤੇ ਪੰਜਾਬ ਸਰਕਾਰ ਨੂੰ ਜਵਾਬ ਦੇਣ ਦੇ ਲਈ ਕਿਹਾ ਗਿਆ ਸੀ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਇਸ ਪਟੀਸ਼ਨ ਨੂੰ ਰੱਦ ਕਰਨ ਦੀ ਸਿਫਾਰਿਸ਼ ਕੀਤੀ ਗਈ ਸੀ ਤੇ ਉਹਨਾਂ ਦੀ ਪਟੀਸ਼ਨ ਰੱਦ ਵੀ ਹੋ ਜਾਂਦੀ ਆ। ਪਰ ਹੁਣ ਜੋ ਦੁਬਾਰਾ ਇਹ ਚਰਚਾਵਾਂ ਛਿੜੀਆਂ ਨੇ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ ਜਾਂ ਨਹੀਂ ਹੋਵੇਗੀ, ਤਾਂ ਇਹ ਉਹਨਾਂ ਦੇ ਵੱਲੋਂ ਜੋ ਉਹਨਾਂ ਦੇ ਉੱਪਰ ਤੀਜੀ ਵਾਰ ਐਨਐਸਏ ਲਗਾਇਆ ਗਿਆ ਹੈ ਉਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ। ਉਹਨਾਂ ਦੀ ਉਸ ਚੁਣੌਤੀ ਨੂੰ ਕਿਵੇਂ ਦੇਖਦੇ ਹੋ? ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਭਵਿੱਖ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਕੋਈ ਰਾਹਤ ਮਿਲੇਗੀ ਜਾਂ ਨਹੀਂ?
ਆ ਦੇਖੋ, ਬੜਾ ਮਹੱਤਵਪੂਰਨ ਤੁਸੀਂ ਪ੍ਰਸ਼ਨ ਕੀਤਾ, ਕਿਉਂਕਿ ਇਹ ਅੰਮ੍ਰਿਤਪਾਲ ਨੂੰ ਲੈ ਕੇ ਬੀਤੇ ਦਿਨਾਂ 'ਚ ਪੰਜਾਬ ਦੀ ਜਿਹੜੀ ਸਿਆਸਤ ਆ ਕਾਫੀ ਗਰਮਾਈ ਰਹੀ।
ਜੀ
ਉਸ ਦਾ ਕਾਰਨ ਇਹ ਸੀ ਕਿ ਜਦੋਂ ਪੰਜਾਬ ਸਰਕਾਰ ਨੇ ਜਵਾਬ ਦਾਇਰ ਕੀਤਾ, ਉਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਪੰਜਾਬ ਦੇ ਪੰਜਾਂ ਦਰਿਆਵਾਂ ਨੂੰ ਜਿਹੜੀ ਅੱਗ ਲਾ ਸਕਦਾ ਹੈ, ਪੰਜਾਂ ਦਰਿਆਵਾਂ ਦੇ ਪਾਣੀ ਨੂੰ ਅੱਗ ਲਾ ਸਕਦਾ।
ਬਿਲਕੁਲ
ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਜਵਾਬ ਕੀਤਾ ਸੀ, ਤਾਂ ਹਾਈ ਕੋਰਟ ਨੇ ਜਿਹੜੀ ਉਹ ਪੈਰੋਲ ਦੀ ਜਿਹੜੀ ਅਰਜ਼ੀ ਸੀ ਉਸ ਨੂੰ ਰੱਦ ਕਰ ਦਿੱਤਾ। ਤਾਂ ਉਸ ਤੋਂ ਮਗਰੋਂ ਰਮਨੀਤ ਸਿੰਘ ਬਿੱਟੂ ਜਿਹੜੇ ਨੇ ਰਾਜ ਰੇਲਵੇ ਮੰਤਰੀ, ਉਹ ਸਾਹਮਣੇ ਆਉਂਦੇ ਆ ਤੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰ ਕੇ ਪੰਜਾਬ ਸਰਕਾਰ ਨੂੰ ਟਾਰਗੇਟ ਕਰਦਾ ਕਿ ਪੰਜਾਬ ਸਰਕਾਰ ਉਹਨਾਂ ਨੂੰ ਜਾਣ ਕੇ ਡੱਕਿਆ ਹੈਗਾ, ਉਹਨਾਂ ਨੂੰ ਹਲਕੇ ਦੀ ਆਵਾਜ਼ ਨਹੀਂ ਸੁਣਨ ਦੇਣੀ ਚਾਹੁੰਦੀ। ਰਵਨੀਤ ਸਿੰਘ ਬਿੱਟੂ ਨੇ ਇਹ ਜਿਹੜਾ ਤਰਕ ਦਿੱਤਾ ਸੀ। ਉਸ ਸਮੇਂ ਕਾਫੀ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਚਰਚਾ ਹੋਈ ਕਿ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆਪਣਾ ਆ ਜਾਂ ਭਾਜਪਾ ਦਾ ਆਪਣਾ ਬਿਆਨ ਆ, ਇਹ ਉਹਦੇ ਸੰਬੰਧੀ ਚਰਚਾਵਾਂ। ਪਰ ਉਹਦੇ ਸੰਬੰਧੀ ਨਾ ਤਾਂ ਉਸ ਤੋਂ ਮਗਰੋਂ ਰਵਨੀਤ ਸਿੰਘ ਬਿੱਟੂ ਬੋਲਿਆ ਤੇ ਨਾ ਹੀ ਭਾਜਪਾ ਦੇ ਕਿਸੇ ਬੁਲਾਰੇ ਨੇ ਆਣ ਕੇ ਇਹਦੇ ਸੰਬੰਧੀ ਕੋਈ ਆਪਣਾ ਪ੍ਰਤੀਕਰਮ ਜਾਂ ਕੋਈ ਆਪਣੀ ਸਫਾਈ ਜਿਹੜੀ ਆ ਉਹ ਪੇਸ਼ ਕੀਤੀ।
ਜੀ।
ਹੁਣ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਵਾਰ ਫਿਰ ਜਿਹੜੀ ਉਹਨਾਂ ਵੱਲੋਂ ਦੋ ਵਾਰ ਜਾਂ ਪਹਿਲਾਂ ਵੀ ਆਪਣੀ ਜਿਹੜੀ NSA ਆ ਉਸ ਨੂੰ ਚੁਣੌਤੀ ਜਿਹੜੀ ਉਹ ਦਿੱਤੀ ਗਈ ਹੈ।
ਜੀ
ਹੁਣ ਉਹਨਾਂ ਨੇ ਦੁਬਾਰਾ ਤੀਜੀ ਵਾਰ ਜਿਹੜੀ ਡਿਟੈਂਸ਼ਨ ਲਾਈ ਆ ਉਹਨੂੰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ ਕਿ ਵੇਖੋ ਕਿ ਮੇਰੇ ਸੰਬੰਧੀ ਕੋਈ ਵੀ ਅਜਿਹੀ ਗੱਲ ਹੈ ਨਹੀਂ ਹੈ, ਪਰ ਮੈਨੂੰ ਸਮੇਂ-ਸਮੇਂ ਤੇ 2023 ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਡੱਕਿਆ, ਮੇਰੇ ਤੇ NSA ਲਾ ਕੇ ਮੈਨੂੰ ਰੱਦਿਆ ਮਤਲਬ ਡੱਕਿਆ ਹੋਇਆ, ਤੇ ਇਹਦੀ ਜਾਂਚ ਜਿਹੜੀ ਹੋਣੀ ਚਾਹੀਦੀ, ਮੇਰੇ ਤੋਂ NS ਜਿਹੜੀ ਰੱਦ ਜਿਹੜੀ ਉਹ ਹੋਣੀ ਚਾਹੀਦੀ, ਕਿਉਂਕਿ ਮੈਂ ਕੋਈ ਵੀ ਅਜਿਹਾ ਜੁਰਮ ਜਿਹੜਾ ਨਹੀਂ ਕੀਤਾ ਜਿਹੜਾ ਦੇਸ਼ ਦੇ ਵਿਰੋਧ ਵਿੱਚ ਹੋਵੇ। ਤੇ ਤੀਜੀ ਵਾਰ ਉਹਨਾਂ ਨੇ ਕਿਹਾ ਜਿਹੜੀ NSA ਲਾਈ ਗਈ ਹੈ ਨਜਾਇਜ਼ ਹੈਗੀ। ਹੁਣ ਜਦੋਂ NSA ਲੱਗਦੀ ਆ ਤਾਂ ਰਖੜਾ ਜੀ, NSA ਕੇਵਲ ਰਾਜ ਸਰਕਾਰ ਆਪਣੀ ਮਰਜ਼ੀ ਨਾਲ ਨਹੀਂ ਲਾਉਂਦੀ, ਉੱਤੇ ਕੇਂਦਰ ਸਰਕਾਰ ਦਾ ਜਿਹੜਾ ਗ੍ਰਹਿ ਮੰਤਰਾਲਾ ਉਹ ਵੀ ਲਾਉਂਦਾ ਹੈਗਾ।
ਜੀ।
ਹੁਣ ਜੇਕਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਪੈਰੋਲ ਦੀ ਅਰਜ਼ੀ ਇਸ ਆਧਾਰ ਤੇ ਰੱਦ ਕਰ ਦਿੱਤੀ ਜਾਂਦੀ ਹੈ ਕਿ ਇਹਨਾਂ ਦਾ ਇੱਕ ਭਾਸ਼ਣ ਪੰਜਾਬ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਅੱਗ ਲਾ ਸਕਦਾ, ਨੰਬਰ 1। ਨੰਬਰ 2, ਦੋ ਵਾਰੀ ਉਹਨਾਂ ਨੇ ਉਹਨਾਂ ਦੀ ਜਿਹੜੀ NSA ਵਧਾਈ ਹੈ ਤੇ ਤੀਜੀ ਵਾਰ ਜਿਹੜੀ NSA ਵਧਾਈ ਆ, ਤਾਂ ਐਡਾ ਸੌਖਾ ਲੱਗਦਾ ਨਹੀਂ ਕਿ ਜਿਹੜੀ ਆ NSA ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਛੁਟਕਾਰਾ ਮਿਲ ਜੂਗਾ। ਉਸ ਦਾ ਕਾਰਨ ਇਹ ਆ ਕਿਉਂਕਿ ਜਿਸ ਤਰੀਕੇ ਦੇ ਭਾਸ਼ਣਾਂ ਜਾਂ ਜਿਸ ਤਰੀਕੇ ਦਾ ਪੰਜਾਬ ਸਰਕਾਰ ਇਸ ਵੇਲੇ ਵਿਰੋਧ ਕਰ ਰਹੀ ਉਹਨਾਂ ਦੀ ਪੈਰੋਲ ਨੂੰ ਲੈ ਕੇ, ਤਾਂ ਐਡਾ ਸੌਖਾ ਜਿਹੜਾ ਉਹ ਲੱਗਦਾ ਨਹੀਂ ਆ। ਪਰ ਦੂਜੇ ਪਾਸੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ ਆਪਣੀ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਕੀਤੇ ਗਏ ਪ੍ਰਦਰਸ਼ਨ ਤੋਂ ਕਾਫੀ ਉਤਸ਼ਾਹਤ ਨਜ਼ਰ ਆ ਰਹੀ ਆ। ਕੱਲ੍ਹ ਵੀ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਖਿਲਾਫ ਵਾਰਸ ਪੰਜਾਬ ਦੀ ਜਥੇਬੰਦੀ ਨੇ ਇੱਕ ਧਰਨਾ ਜਿਹੜਾ ਉਹ ਦਿੱਤਾ ਹੈਗਾ। ਚਲੋ ਖੈਰ ਉਹ ਗੱਲਾਂ ਤਾਂ ਬਾਅਦ ਦੀਆਂ ਨੇ, ਪਰ ਹੁਣ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਨੇ,
ਪਰ ਸਰ ਸਵਾਲ ਇੱਥੇ ਇਹ ਵੀ ਹੈ, ਜਿਵੇਂ ਉਹਨਾਂ ਦੇ ਵੱਲੋਂ ਦਲੀਲ ਦਿੱਤੀ ਗਈ ਹੈ MP ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਜਿਹੜੀ ਤੀਜੀ ਵਾਰ NSA ਵਧਾਈ ਗਈ ਆ, ਇਹ ਉਹਨਾਂ ਘਟਨਾਵਾਂ ਦੇ ਕਾਰਨ ਵਧਾਈ ਗਈ ਹੈ ਜਿਨ੍ਹਾਂ ਘਟਨਾਵਾਂ ਦੇ ਵਿੱਚ ਉਹਨਾਂ ਦੀ ਕੋਈ ਵੀ ਸਿੱਧੀ ਸ਼ਮੂਲੀਅਤ ਨਹੀਂ ਸੀ ਤੇ ਇਹ ਘਟਨਾਵਾਂ ਉਦੋਂ ਵਾਪਰੀਆਂ ਸੀ ਜਦੋਂ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ। ਉਹਨਾਂ ਦੀ ਇਸ ਦਲੀਲ ਨੂੰ ਕਿਵੇਂ ਦੇਖਦੇ ਹੋ?
ਦੇਖੋ ਇਹ ਦਲੀਲ ਤਾਂ ਉਸ ਬੰਦੇ ਨੇ ਜਿਹੜੀ ਦਿੱਤੀ ਉਹ ਦੇ ਦਿੱਤੀ ਹੈ। ਦਲੀਲ ਤਾਂ ਹਰ ਬੰਦਾ ਆਪਣੀ ਸਫਾਈ ਜਾਂ ਆਪਣੇ ਬਚਾਅ ਵਾਸਤੇ ਦਲੀਲਾਂ ਤਾਂ ਉਹ ਦਿੰਦਾ ਹੀ ਆ।
ਜੀ
ਦੂਸਰੇ ਪਾਸੇ ਕੇਂਦਰ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਉਸਨੇ ਦੇਖਣਾ ਆ ਕਿ ਹਾਂ ਭਈ ਇਹ ਦਲੀਲਾਂ ਵਿੱਚ ਕਿੰਨਾ ਦਮ ਹੈਗਾ। ਬਾਕੀ ਜਦੋਂ ਮਾਮਲਾ ਜਿਹੜਾ ਲਿਟੀਗੇਸ਼ਨ ਮੈਟਰ ਜੇ ਸਬ ਜੂਡੀਸ ਹੋਵੇ, ਅਦਾਲਤ 'ਚ ਮਸਲਾ ਹੋਵੇ, ਤਾਂ ਉਹਦੇ ਸੰਬੰਧੀ ਆਪਾਂ ਟਿੱਪਣੀ ਜਿਹੜੀ ਕੋਈ ਨਹੀਂ ਕਰ ਸਕਦੇ, ਕਿਉਂਕਿ ਇਹ ਆਪਣੇ ਅੰਮ੍ਰਿਤਪਾਲ ਨੇ ਤਾਂ ਕੋਈ ਨਾ ਕੋਈ ਦਲੀਲ ਆਪਣੇ ਬਚਾਅ ਵਾਸਤੇ ਦੇਣੀ ਹੈਗੀ ਆ।
ਜੀ
ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਪੈਰੋਲ ਨੂੰ ਰੱਦ ਕਰਨ ਸੰਬੰਧੀ ਜਿਹੜੀ ਸਿਫਾਰਿਸ਼ ਕੀਤੀ ਗਈ ਉਹ ਵੀ ਸਾਰਿਆਂ ਦੇ ਸਾਹਮਣੇ ਹੈਗੀ ਆ। ਤਾਂ ਇਹ ਤਾਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੇਖਣਾ ਆ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਦਲੀਲ ਨੂੰ ਕਿਵੇਂ ਲੈਂਦੇ ਆ, ਕਿ ਉਹਨਾਂ ਦੀ NSA ਨੂੰ ਰੱਦ ਕਰਨ ਦੀ ਸਿਫਾਰਿਸ਼ ਕਰਦੇ। ਮੁੱਦਾ ਤਾਂ ਫਿਰ ਪੰਜਾਬ ਸਰਕਾਰ ਵੱਲ ਹੀ ਆਉਣਾ ਕਿ ਪੰਜਾਬ ਸਰਕਾਰ ਨੂੰ ਪੁੱਛਿਆ ਜਾਵੇਗਾ ਕਿ ਹਾਂ ਭਈ ਦੱਸੋ ਕਿ ਇਹਨਾਂ ਦੀ ਜਿਹੜੀ NSA ਲਾਈ ਹੈ ਕਿਹੜੇ ਆਧਾਰ ਤੇ ਲਾਈ ਆ। ਤੇ ਜੇਕਰ 4 ਦਿਨ ਪਹਿਲਾਂ ਦਿੱਤਾ ਗਿਆ ਇਹ ਮੁੱਦਾ ਕਿ ਇਹਨਾਂ ਦਾ ਭਾਸ਼ਣ ਜਿਹੜਾ ਪੰਜ ਦਰਿਆਵਾਂ ਦੇ ਪਾਣੀਆਂ ਨੂੰ ਅੱਗ ਲਾ ਸਕਦਾ, ਇਹ ਉਹੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਯਾਦ ਹੋਣਾ ਕਿ ਉਸ ਵੇਲੇ ਐਸਬੀ ਹਰਪਾਲ ਸਿੰਘ ਨੇ ਵੀ ਇਹ ਗੱਲ ਕਹੀ ਕਿ ਮਤਲਬ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਕਿ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ ਸੀ।
ਜੀ
ਮੈਨੂੰ ਯਾਦ ਆ ਬਕਾਇਦਾ ਤੌਰ ਤੇ ਟੀਵੀ ਤੇ ਗੱਲ ਕਹੀ ਸੀ।
ਜੀ
ਤਾਂ ਉਹੋ ਜਿਹੀ ਜਵਾਬ ਜਿਹੜਾ ਆ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਦਿੱਤਾ। ਤਾਂ ਏਡੀ ਸੌਖੀ ਲੱਗਦਾ ਨਹੀਂ ਕਿ ਪੈਰੋਲ ਜਿਹੜੀ, ਮਾਫ ਕਰਨਾ, ਜਿਹੜੀ NSA ਆ ਉਹ ਰੱਦ ਹੋ ਗਈ। ਬਾਕੀ ਦੇਖਦੇ ਆ ਇਹ ਮਸਲਾ ਜਿਹੜਾ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨਜ਼ਰ 'ਚ ਆ, ਉੱਥੇ ਚਰਚਾ 'ਚ ਆ। ਵੇਖੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਦਰਭ ਦੇ ਵਿੱਚ ਕੀ ਫੈਸਲਾ ਲੈਂਦੀ।
ਜੀ। ਤਾਂ ਬਿਲਕੁਲ ਉਧਰ ਸਰ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਅੱਜ ਕਿਸਾਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਮੁੜ ਤੋਂ ਟ੍ਰੇਨਾਂ ਰੋਕੀਆਂ ਗਈਆਂ ਨੇ। ਲਗਭਗ 26 ਥਾਵਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਅੱਜ ਕਿਸਾਨ ਮੁੜ ਪ੍ਰਦਰਸ਼ਨ ਦੇ ਲਈ ਇਕੱਠੇ ਹੋਏ ਨੇ। ਉਹਨਾਂ ਦੇ ਇਸ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ, ਕੀ ਮਾਇਨੇ ਨੇ, ਆਖਰਕਾਰ ਹੁਣ ਕਿਹੜੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਕਾਰਨ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਇਸ ਪ੍ਰਦਰਸ਼ਨ ਦੇ ਨਾਲ ਕਿਹੜੀ ਧਿਰ ਨੂੰ ਸਭ ਤੋਂ ਵੱਧ ਨੁਕਸਾਨ ਹੋਵੇਗਾ? ਕਿ ਸੂਬਾ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਆ ਜਾਂ ਫਿਰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਆ? ਜੀ
ਦੇਖੋ ਜੀ, ਇਹ ਜਿਹੜੀ ਰੇਲ ਰੋਕੋ ਅੰਦੋਲਨ ਜਿਹੜਾ ਸ਼ੁਰੂ ਕੀਤਾ, ਸਰਵਣ ਸਿੰਘ ਪੰਧੇਰ ਵੱਲੋਂ ਸ਼ੁਰੂ ਕੀਤਾ ਗਿਆ, ਕਿਸਾਨ ਮਜ਼ਦੂਰ ਸੰਘ ਜਿਹੜਾ ਇਹ ਹੁਣ ਇੰਡੀਆ ਭਾਰਤ ਲਿਖਦਾ ਹੈਗਾ।
ਜੀ
ਸਰਵਣ ਸਿੰਘ ਪੰਧੇਰ ਬੀਤੇ ਦਿਨਾਂ 'ਚ ਵੀ ਚਰਚਾਵਾਂ 'ਚ ਵਿਚਾਰਿਆ ਸੀ, ਜਦੋਂ ਡੱਲੇਵਾਲ ਨਾਲ ਰਲ ਕੇ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਤੇ ਇਹਨਾਂ ਨੇ ਧਰਨਾ ਲਾਇਆ, ਤਾਂ ਉਦੋਂ ਇਹਨਾਂ ਨੂੰ ਕਿਸੇ ਵੀ ਪੰਜਾਬ ਦੀ ਜਾਂ ਦੇਸ਼ ਦੀ ਕਿਸੇ ਵੀ ਹੋਰ ਕਿਸਾਨ ਜਥੇਬੰਦੀ ਦਾ ਕੋਈ ਵੀ ਹਮਾਇਤ ਜਿਹੜੀ ਪ੍ਰਾਪਤ ਨਹੀਂ ਸੀ, ਨਾ ਹੀ ਮਤਲਬ ਰਾਜੇਵਾਲ ਸਾਹਿਬ, ਮਤਲਬ ਕਿਸੇ ਦੀ ਵੀ ਹਮਾਇਤ ਜਿਹੜੀਆਂ ਪ੍ਰਮੁੱਖ ਕਿਸਾਨ ਜਥੇਬੰਦੀਆਂ ਨੇ, ਕਿਸੇ ਦੀ ਵੀ ਹਮਾਇਤ ਜਿਹੜੀ ਇਹਨਾਂ ਦੇ ਉਸ ਮੋਰਚੇ ਨੂੰ ਰਹੀ ਨਹੀਂ। ਤਾਂ ਫਿਰ ਉਸ ਮੋਰਚੇ ਨੂੰ ਕਿਵੇਂ ਉਠਾਇਆ, ਉਹ ਸਾਰਿਆਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਨੇ ਜ਼ੋਰ ਜ਼ਬਰਦਸਤੀ ਕਰਕੇ ਇਹਨਾਂ ਨੂੰ ਉੱਥੋਂ ਉਠਾ ਦਿੱਤਾ।
ਜੀ
ਤੇ ਸਾਲ ਡੇਢ ਸਾਲ ਦੀ ਚੁੱਪ ਤੋਂ ਮਗਰੋਂ ਸਰਵਣ ਸਿੰਘ ਪੰਧੇਰ ਹੁਣ ਦੁਬਾਰਾ ਫਿਗਰ ਦੇ ਵਿੱਚ ਆਇਆ, ਚਰਚਾ ਦੇ ਵਿੱਚ ਆਇਆ, ਜਿਹਦੇ ਵਿੱਚ ਪ੍ਰੀਪੇਡ ਮੀਟਰਾਂ ਦਾ ਵਿਰੋਧ, ਉਹਨਾਂ ਨੂੰ ਵਾਪਸ ਲਿਆ ਜਾਵੇ, ਇਹ ਕੀਤਾ ਜਾਵੇ, ਉਹ ਕੀਤਾ ਜਾਵੇ। ਉਹ ਚ ਮੰਗਾਂ ਤਾਂ ਕਿਸਾਨਾਂ ਦੀਆਂ ਜਿਹੜੀਆਂ ਕੋਈ ਖਾਸ ਦਿਖਾਈ ਨਹੀਂ ਦਿੰਦੀਆਂ। ਮਹਿਜ ਇਸ ਤਰੀਕੇ ਨਾਲ ਲੱਗਦਾ ਕਿ ਜਿਵੇਂ ਸਰਵਣ ਸਿੰਘ ਪੰਧੇਰ ਸਾਲ ਡੇਢ ਸਾਲ ਬਾਅਦ ਆਪਣੀ ਲੀਡਰੀ ਨੂੰ ਚਮਕਾਉਣ ਵਾਸਤੇ ਦੁਬਾਰਾ ਉਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ ਅੰਦੋਲਨ ਦੀ ਜਿਹੜੀ ਗੱਲ ਕਰ ਦਿੱਤੀ ਹੋਵੇ। ਤੁਹਾਡਾ ਗੱਲ ਪ੍ਰਸ਼ਨ ਸੀ ਕਿ ਇਹਦਾ ਫਰਕ ਕੀ ਪਊਗਾ ਕੇਂਦਰ ਸਰਕਾਰ ਨੂੰ ਜਾਂ ਪੰਜਾਬ? ਵੇਖੋ, ਨਾ ਤਾਂ ਪੰਜਾਬ ਸਰਕਾਰ ਨੂੰ ਕੋਈ ਫਰਕ ਪੈਣਾ ਤਾਂ ਨਾ ਕੇਂਦਰ ਸਰਕਾਰ ਨੂੰ ਪੈਣਾ। ਹਾਲਾਂਕਿ 2 ਘੰਟੇ ਦੀ ਹੜਤਾਲ ਆ, ਪਰ ਇਹਨਾਂ 2 ਘੰਟੇ ਦੀ ਹੜਤਾਲ ਦੇ ਵਿੱਚ ਲੱਖਾਂ ਸਫ਼ਰ ਕਰਨ ਵਾਲੇ ਯਾਤਰੀ ਕਿਸ ਤਰੀਕੇ ਨਾਲ ਪ੍ਰਭਾਵਿਤ ਹੋਣੇ ਆ, ਉਸ ਨੂੰ ਵੇਖਣ ਵਾਲੀ ਫਰਕ ਤਾਂ ਉਹਨਾਂ ਲੋਕਾਂ ਨੂੰ ਪੈਣਾ ਜਿਹੜੇ ਰੋਜ਼ ਇਹਨਾਂ ਗੱਡੀਆਂ 'ਚ ਵੀ ਸਫ਼ਰ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਣ ਵਾਸਤੇ ਇੱਕ ਥਾਂ ਤੋਂ ਦੂਜੇ ਸਥਾਨ ਤੇ ਜਾਂਦੇ ਆ।
ਜੀ
ਉਹ ਲੋਕ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਮਿਲਣ ਆਉਣਾ, ਜਦੋਂ 2 ਘੰਟੇ ਵਾਸਤੇ ਗੱਡੀਆਂ ਸਟੇਸ਼ਨ ਤੇ ਰੁਕਣਗੀਆਂ ਤਾਂ ਇਹੋ ਜਿਹੀ ਠੰਡ ਜਿਹੜੀ ਪੈਣੀ ਸ਼ੁਰੂ ਹੋ ਗਈ ਆ, ਉੱਥੇ ਛੋਟੇ ਛੋਟੇ ਬੱਚਿਆਂ ਦਾ ਕੀ ਹਾਲ ਹੋਣਾ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹ ਫਰਕ ਤਾਂ ਸਿਰਫ ਆਮ ਲੋਕਾਂ ਨੂੰ ਪੈਣਾ। ਤੇ ਇਹੋ ਹੀ ਕਾਰਨ ਆ ਕਿ ਅੱਜ ਤੱਕ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਹੁਣ ਲੋਕਾਂ ਦਾ ਉਹ ਸਮਰਥਨ ਨਹੀਂ ਜੇ ਮਿਲਦਾ ਜਿਹੜਾ ਪਹਿਲੇ ਕਿਸਾਨੀ ਅੰਦੋਲਨ 'ਚ ਸਮੇਂ 'ਚ ਮਿਲਿਆ।
ਬਿਲਕੁਲ
ਕਿਉਂਕਿ ਜਦੋਂ ਤੁਸੀਂ ਆਮ ਲੋਕਾਂ ਨੂੰ ਵੀ ਪਰੇਸ਼ਾਨ ਕਰਨਾ ਤੇ ਫਿਰ ਲੋਕ ਤੁਹਾਡੇ ਨਾਲ ਕਿਉਂ ਤੁਰਨ, ਕਿਉਂ ਤੁਹਾਡੇ ਲੋਕੀ ਤੁਹਾਡੇ ਅੰਦੋਲਨ 'ਚ ਆਪਣੀ ਸਫਲਤਾ ਪਾਉਣ?
ਜੀ
ਕੋਈ ਜਥੇਬੰਦੀ ਜਿਹੜੀ ਚਰਚਿਤ ਜਥੇਬੰਦੀ ਹੈ, ਬਲਬੀਰ ਸਿੰਘ ਰਾਜੇਵਾਲ ਦੀ ਜਥੇਬੰਦੀ ਹੋਈ, ਮਤਲਬ ਕਈ ਜਥੇਬੰਦੀਆਂ ਨੇ, ਕਿਸਾਨ ਸੰਯੁਕਤ ਕਿਸਾਨ ਮੋਰਚਾ SKM ਜਿਹਦਾ ਨਾਂ ਲਿਆ ਜਾਂਦਾ ਕਿ SKM ਗੈਰ ਸਿਆਸੀ, ਕਿਸੇ ਦਾ ਕੋਈ ਸਮਰਥਨ ਇਸ ਬੰਦੇ ਨੂੰ, ਇਸ ਜਥੇਬੰਦੀ ਨੂੰ ਪ੍ਰਾਪਤ ਨਹੀਂ ਹੈ। ਇਹਨੇ ਇਕੱਲੇ ਆਪਣੀ ਜਿਹੜੀ ਡਫਲੀ ਵਜਾਉਣੀ ਸ਼ੁਰੂ ਕਰ ਦਿੱਤੀ ਹੈ।
ਜੀ
ਤਾਂ ਹੁਣ ਇਸ ਦਾ ਫਰਕ ਤਾਂ ਆਮ ਲੋਕਾਂ ਨੂੰ ਪੈਣਾ, ਕੇਂਦਰ ਸਰਕਾਰ ਨੂੰ ਵੀ ਫਰਕ ਪੈਣਾ। ਪੰਜਾਬ ਸਰਕਾਰ ਤਾਂ ਇਸ ਵੇਲੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਰੁੱਝੀ ਹੈ, ਉਹਨਾਂ ਨੂੰ ਵੀ ਕੋਈ ਫਰਕ ਨਹੀਂ। ਤਾਂ ਅਜਿਹੀ ਸਥਿਤੀ ਦੇ ਵਿੱਚ ਘੱਟੋ ਘੱਟ ਇਹ ਜਿਹੜੇ ਇਹੋ ਜਿਹੀਆਂ ਜਥੇਬੰਦੀਆਂ ਨੇ ਬੰਦ ਕਰਨ ਦਾ ਜਿਹੜਾ ਕੋਈ ਵੀ ਬੰਦ ਕਰਨ ਦੀ ਕਾਲ ਦੇਣ ਤੋਂ ਪਹਿਲਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਜ਼ਰੂਰ ਧਿਆਨ ਵਿੱਚ ਰੱਖ ਲੈਣਾ ਚਾਹੀਦਾ। ਬਾਕੀ ਹਾਂ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਜ਼ਰੂਰ ਹੱਲ ਹੋਣੀਆਂ ਚਾਹੀਦੀਆਂ ਨੇ, ਆਮ ਲੋਕਾਂ ਦੀਆਂ ਮੰਗਾਂ ਜ਼ਰੂਰ ਹੱਲ ਹੋਣੀਆਂ ਚਾਹੀਦੀਆਂ, ਜਿਹੜੀਆਂ ਪ੍ਰੋਬਲਮਸ ਨੇ, ਪਰ ਹੋਣੀਆਂ ਇੱਕ ਦਾਇਰੇ 'ਚ ਰਹਿ ਗਏ ਨੇ, ਆਮ ਵਿਅਕਤੀ ਜਿਹੜਾ ਉਹ ਤੋਂ ਪ੍ਰਭਾਵਿਤ ਨਾ ਹੋਵੇ। ਬਾਕੀ ਸਰਵਣ ਸਿੰਘ ਪੰਧੇਰ ਦੀ ਹੁਣ ਕੀ ਖੇਡ ਹੈ ਇਹ ਤਾਂ ਉਹੀ ਜਾਣਦਾ। ਬਾਕੀ 26 ਥਾਵਾਂ ਤੇ ਅੱਜ 2 ਘੰਟੇ ਦਾ ਰੇਲ ਰੋਕੋ ਅੰਦੋਲਨ ਜਿਹੜਾ ਆ ਉਹ ਸ਼ੁਰੂ ਕੀਤਾ ਜਾ ਰਿਹਾ। ਬਾਕੀ ਦੇਖਦੇ ਹਾਂ ਕਿ ਭਾਰਤ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਰੇਲ ਰੋਕੋ ਨੂੰ ਅੰਦੋਲਨ ਨੂੰ ਕਿਵੇਂ ਲੈਂਦੀ ਹੈ।
ਜੀ।
ਅਣਖੀ ਸਰ, ਅਖੀਰ ਦੇ ਵਿੱਚ ਮੈਂ ਖਬਰ DIG Harcharan Singh Bhullar ਦੀ ਲੈਣਾ ਚਾਹਾਂਗਾ। ਬਹੁ ਚਰਚਿਤ ਮਾਮਲਾ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਬਾਅਦ ਦੇ ਵਿੱਚ ਮੁਅੱਤਲ ਕਰ ਦਿੱਤਾ ਜਾਂਦਾ, ਤੇ ਹੁਣ ਆਪਣੇ ਬਚਾਅ ਦੇ ਲਈ DIG Harcharan Singh Bhullar ਦੇ ਵੱਲੋਂ CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕੀਤੀ ਗਈ ਆ, ਜਿਸ ਦੇ ਵਿੱਚ ਹਾਲਾਂਕਿ ਉਹ ਪਹਿਲਾਂ ਵੀ ਆਪਣੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸ ਚੁੱਕੇ ਨੇ। ਉਹਨਾਂ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਉਹਨਾਂ ਦੇ ਗ੍ਰਿਫਤਾਰੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੋਈ ਆ, ਤੇ ਹੁਣ ਉਹਨਾਂ ਦੀ ਅਰਜ਼ੀ ਨੂੰ ਕਿਵੇਂ ਦੇਖਦੇ ਹੋ? ਉਸ ਅਰਜ਼ੀ ਦੇ ਵਿੱਚ DIG Harcharan Singh Bhullar ਦੇ ਵੱਲੋਂ ਕੀ ਮੰਗ ਕੀਤੀ ਗਿਆ ਤੇ CBI ਦੀ ਵਿਸ਼ੇਸ਼ ਅਦਾਲਤ ਨੇ CBI ਤੋਂ ਜਵਾਬ ਕੀ ਮੰਗਿਆ ਜੀ?
ਦੇਖੋ, ਭੁੱਲਰ ਦਾ ਮਸਲਾ ਜਿਹੜਾ ਨਾ ਬੜਾ ਇਹਨਾਂ ਦਿਨਾਂ 'ਚ ਗਰਮਾਇਆ।
ਜੀ।
ਭੁੱਲਰ ਸਾਹਿਬ ਨੇ ਵੀ ਜਿਹੜੇ ਇਸ ਵੇਲੇ ਉਹ ਮੰਗ ਲਿਆ ਕਿ ਆਪਣੀ ਜਿਹੜੀ ਗ੍ਰਿਫਤਾਰੀ ਆ ਉਸ ਨੂੰ ਗੈਰ ਕਾਨੂੰਨੀ ਦੱਸਿਆ ਤੇ ਬਕਾਇਦਾ ਜਿਹੜੇ CCTV footage ਮੰਗੇ ਨੇ ਮੋਹਾਲੀ ਤੋਂ ਲੈ ਕੇ CBI court ਤੱਕ, ਆਪਣੀ ਗ੍ਰਿਫਤਾਰੀ ਨੂੰ ਉਹਨਾਂ ਨੇ ਅਨਅਧਿਕਾਰਤ ਦੱਸਿਆ ਹੈਗਾ। ਤੇ ਦੂਜੇ ਪਾਸੇ ਅਦਾਲਤ ਨੇ ਵੀ ਜਿਹੜਾ ਸਭ ਤੋਂ ਵੱਡੀ ਗੱਲ ਆ ਕਿ ਅਦਾਲਤ ਨੇ ਵੀ ਇਹ ਗੱਲ ਕਹੀ ਆ ਕਿ ਭੁੱਲਰ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਦਾ ਕਿਸ ਨੂੰ ਅਧਿਕਾਰ ਹੈਗਾ, ਕਿਉਂਕਿ ਜਿਹੜੇ ਭੁੱਲਰ ਦੇ ਉਸਨੇ ਇਹ ਗੱਲ ਕਹੀ ਸੀ ਕਿ ਮਤਲਬ ਜਿਹੜੇ ਚੰਡੀਗੜ੍ਹ ਵਿੱਚ ਜਾਂ ਜਿਹੜੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਮੁਲਾਜ਼ਮ ਨੂੰ ਜਾਂ ਸਰਕਾਰ ਦੇ ਰਾਜ ਸਰਕਾਰ ਦੇ ਮੁਲਾਜ਼ਮ ਨੂੰ CBI ਗ੍ਰਿਫਤਾਰ ਜਿਹੜਾ ਉਹ ਨਹੀਂ ਕਰ ਸਕਦੀ, ਇਹ ਉਹਨਾਂ ਨੇ ਗੱਲ ਕੀਤੀ। ਇਸ ਤਰਕ ਦੇ ਆਧਾਰ ਤੇ ਉਹਨਾਂ ਨੇ ਜਿਹੜੀ ਫੁਟੇਜ ਮੰਗੇ ਜਾਂ ਜੋ ਵੀ ਆ, ਤਾਂ ਉਸ ਆਧਾਰ ਤੇ ਹੁਣ ਅਦਾਲਤ ਨੇ ਵੀ ਪੁੱਛ ਲਿਆ ਕਿ ਹਾਂ ਭਈ ਜਿਹੜਾ ਇਹਦਾ ਅਧਿਕਾਰ ਜਿਹੜਾ ਭੁੱਲਰ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਦਾ ਅਧਿਕਾਰ ਰਾਜ ਸਰਕਾਰ ਨੂੰ ਆ ਜਾਂ ਕੇਂਦਰ ਸਰਕਾਰ ਨੂੰ ਆ, ਕਿਉਂਕਿ ਜਿਹੜਾ IPS ਅਧਿਕਾਰੀ ਆ ਕੋਈ ਵੀ ਜਾਂ IAS ਅਫਸਰ ਆ, ਉਸ ਦੇ ਖਿਲਾਫ ਕਾਰਵਾਈ ਕਰਨ ਦਾ ਅਧਿਕਾਰ ਕੇਂਦਰ ਸਰਕਾਰ ਨੂੰ ਹੁੰਦਾ ਹੈਗਾ, ਪੰਜਾਬ ਸਰਕਾਰ ਕੇਵਲ ਸਿਫਾਰਿਸ਼ ਕਰ ਸਕਦੀ ਹੈ।
ਜੀ
ਔਰ ਦੂਜੇ ਪਾਸੇ ਇਹ ਵੀ ਗੱਲ ਹੁੰਦੀ ਕਿ ਜੇਕਰ CBI ਜਾਂ ED ਜਾਂ ਹੋਰ ਸੰਸਥਾ ਪੰਜਾਬ ਸਰਕਾਰ ਦੇ ਕਿਸੇ IPS ਜਾਂ IAS ਅਧਿਕਾਰੀ ਨੂੰ ਪੁੱਛਣ ਗਿੱਛ ਕਰਨਾ ਚਾਹੁੰਦੀ ਆ ਪੰਜਾਬ ਦੇ ਵਿੱਚ, ਤਾਂ ਉਸ ਨੂੰ ਪਹਿਲਾਂ ਸਰਕਾਰ ਕੋਲੋਂ ਇਜਾਜ਼ਤ ਜਿਹੜੀ ਆ ਉਹ ਲੈਣੀ ਪੈਂਦੀ ਹੈ। ਸੋ ਇਹ ਮਸਲਾ ਜਿਹੜਾ ਬੜਾ ਟਿਪੀਕਲ ਜਿਹਾ ਮਸਲਾ ਜਿਹੜਾ ਹੈਗਾ। ਔਰ ਜਿਹੜੀ ਭੁੱਲਰ ਦੀ ਗ੍ਰਿਫਤਾਰੀ ਹੋਈ ਉਹ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਗ੍ਰਹਿ ਤੇ ਚੰਡੀਗੜ੍ਹ ਜਿਹੜਾ ਯੂਨੀਅਨ ਟੈਰੀਟਰੀ ਜਿਹੜਾ ਵੱਜਦਾ ਹੈਗਾ। ਸੋ ਅਜਿਹੀਆਂ ਸਥਿਤੀਆਂ ਜਿਹੜੀਆਂ ਨੇ ਉਹ ਕਾਫੀ ਕਾਨੂੰਨੀ ਦਾਅ ਪੇਚਾਂ 'ਚ ਫਸੀਆਂ ਨੇ। ਬਾਕੀ ਦੇਖੋ ਭੁੱਲਰ ਦਾ ਮਸਲਾ ਆਉਂਦੇ ਦਿਨਾਂ 'ਚ ਕੀ ਰੰਗ ਲਿਆਉਂਦਾ ਹੈ।
ਜੀ ਬਿਲਕੁਲ। ਅਣਖੀ ਸਰ, ਪ੍ਰੋਗਰਾਮ ਦੇ ਲਈ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਜਾਣਕਾਰੀ ਸਾਂਝੀ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।